ਅਸਲਾਮ ਵਾਲੇਕਮ ਵੀਰੋ, ਕੀ ਹਾਲ ਚਾਲ ਹੈ ਵੀਰੋ? ਰੂਸ ਦੇ ਵਿੱਚ ਇੱਕ ਸਿੱਖ ਸਰਦਾਰ ਵੀਰ ਨੇ ਮੁਸਲਮਾਨ ਔਰਤ ਦੀ ਮਦਦ ਕੀਤੀ। ਪਰੇਸ਼ਾਨ ਸੀ, ਮੁਸੀਬਤ ਦੇ ਵਿੱਚ ਸੀ ਤੇ ਸਰਦਾਰ ਨੇ ਉਹਦੀ ਮਦਦ ਕੀਤੀ। ਵੀਰੋ, ਉਹ ਜਿਹੜੀ ਪਾਕਿਸਤਾਨੀ ਗੁਲੂਕਾਰਾ ਵੈ, ਉਹ ਸਰਦਾਰਾਂ ਦੇ ਬਾਰੇ ਕੁਝ ਕਹਿ ਰਹੇ ਆ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਇਸ ਦੇ ਬਾਰੇ ਜਾਣਾਂਗੇ। ਸੋ ਚੱਲ ਕੇ ਵੀਡੀਓ ਦੇਖਦੇ ਤੇ ਇਸ ਦੇ ਬਾਰੇ ਜਾਣਦੇ ਹਾਂ।
ਇਹ ਗੱਲ ਹੈ, ਮੈਨੂੰ ਬੜੇ ਪਿਆਰੇ ਲੱਗਦੇ। ਕੀ ਕਰਾਂ ਮੈਂ? ਮੈਂ ਇੱਕ ਵਾਰੀ ਜੀ ਕੋਈ ਬੜੇ ਸਾਲਾਂ ਦੀ ਗੱਲ ਸੀ, ਰੂਸ ਚਲੀ ਗਈ। ਰੂਸ ਪ੍ਰੋਗਰਾਮ ਸੀ ਤੇ ਆਪਣੇ ਪਾਕਿਸਤਾਨ ਨੇ ਮੈਨੂੰ ਗਵਰਨਮੈਂਟ ਵੱਲੋਂ ਕਿ Rashama ਆਪ ਜਾਏ। ਮੈਂ ਜੀ ਰੂਸ ਅਸੀਂ ਗਏ, ਕੋਈ ਸੌ ਪੰਜਾਹ ਬੰਦੇ ਤਾਇਫਾ, ਜਿਵੇਂ ਉਹਨਾਂ ਦੇ ਇੱਥੇ ਆਉਂਦੇ, ਸਾਡੇ ਉੱਧਰ ਜਾਂਦੇ। ਹੁਣ ਮੈਂ ਸਵੇਰੇ ਸਵੇਰੇ ਉਹ ਬਾਹਰ ਫਿਰਨ, ਉਹਨਾਂ ਦੇ ਮੁਲਕ ਦੇਖੂੰ, ਮਸ਼ੀਨ ਦੀਆਂ ਸੜਕ ਤੇ ਰਸਤਾ ਭੁੱਲ ਗਈ। ਹੁਣ ਨਾ ਮੈਨੂੰ ਅੰਗਰੇਜ਼ੀ ਆਵੇ ਨਾ ਕੋਈ ਬਾਤ, ਹੁਣ ਕੀ ਕਰਾਂ, ਫਿਕਰ ਵਿੱਚ ਪੈ ਗਈ। ਇੱਧਰ ਉੱਧਰ ਵੇਖਾਂ ਤੇ ਸਾਰੀਆਂ ਅੰਗਰੇਜ਼ੀਆਂ ਹੀ ਅੰਗਰੇਜ਼ੀਆਂ ਨਜ਼ਰ ਆਉਣ। ਇੱਕ ਸਰਦਾਰ ਜੀ ਮੈਨੂੰ ਮਿਲ ਗਿਆ। ਮੈਂ ਕਿਹਾ ਯਾ ਅੱਲਾ ਸ਼ੁਕਰ ਹੈ ਮੇਰਾ ਪਿਓ ਮਿਲ ਗਿਆ। ਮੇਰੇ ਵੀ ਮੇਰਾ ਵੀ ਪਿਓ ਪੱਗ ਬੰਨ੍ਹਦੇ ਬੰਨ੍ਹਦੇ ਸੀ। ਮੈਂ ਕਿਹਾ ਉਹਨਾਂ ਦੀ ਦੁਕਾਨ ਸੀ ਘੜੀਆਂ ਦੀ। ਮੈਂ ਭੱਜ ਕੇ ਗਈ, ਮੈਂ ਕਿਹਾ ਸਰਦਾਰ ਜੀ। ਹਾਂ ਪੁੱਤਰ ਕੀ ਗੱਲ ਹੈ? ਮੈਂ ਕਿਹਾ ਜੀ ਅਸੀਂ ਪਾਕਿਸਤਾਨੋਂ ਆਏ ਹਾਂ ਤੇ ਮੇਰਾ ਵੀਰ, ਮੈਂ ਤੇ ਇਹ ਸੜਕਾਂ ਦੇਖਦੀ ਦੇਖਦੀ ਤੇਰੇ ਵੱਲ ਆ ਗਈ ਹਾਂ। ਕਹਿਣ ਲੱਗੇ ਫੇਰ? ਮੈਂ ਕਿਹਾ ਰਸਤਾ ਭੁੱਲ ਗਏ। ਤੇ ਕਿਹੜੀ ਜਗ੍ਹਾ ਤੋਂ ਆਏ? ਮੈਂ ਕਿਹਾ ਇਹ ਮੈਨੂੰ ਪਤਾ ਨਹੀਂ, ਲੇਕਿਨ ਮੇਰੇ ਕੋਲ ਉਹਨਾਂ ਦਾ ਚਾਬੀ ਹੈ ਕਮਰੇ ਦੀ।
ਹੂੰ
ਉਹਨਾਂ ਨੇ ਵੇਖ ਕੇ ਆਪਣਾ ਸਾਰਾ ਪਤਾ ਨਿਸ਼ਾਨ ਤੇ ਉਹਨਾਂ ਨੇ ਮੈਨੂੰ ਘਰ ਛੱਡ ਕੇ ਆਏ। ਮੈਂ ਕਿਹਾ ਜੀ ਮੇਰਾ ਨਾਂ Rashama ਹੈ। ਕਹਿਣ ਲੱਗੇ ਅੱਛਾ Rashama ਜਿਹੜੀ ਪੰਜਾਬੀ ਗਾਣੇ ਗਾਉਂਦੀ, ਹਾਏ ਰੱਬਾ ਨਹੀਂ ਲੱਗਦਾ ਦਿਲ ਮੇਰਾ।
ਹੂੰ
ਹਾਂ ਮੈਂ ਕਿਹਾ ਸਰਦਾਰ ਜੀ ਤੁਹਾਡੇ ਬਗੈਰ ਦਿਲ ਨਹੀਂ ਲੱਗਿਆ ਤੇ ਮੈਂ ਰੂਸ ਆ ਗਈ।
ਕਮਾਲ ਯਾਰ।
ਤੇ ਜਿੱਥੇ ਸਰਦਾਰ ਜੀ ਨਾ ਹੋਵੇ ਨਾ, ਈਮਾਨ ਨਾਲ ਉਹ ਮਹਿਫਲ ਮੈਨੂੰ ਅਧੂਰੀ ਲੱਗਦੀ, ਭਾਵੇਂ ਤੁਸੀਂ ਨਾਰਾਜ਼ ਹੋ। ਹਾਂ ਮੇਰੇ ਭਰਾ ਹੈ, ਕਿਉਂਕਿ ਨਾ Rashama ਦਾ ਤਬਦੀਲ ਹੋਇਆ ਲਿਬਾਸ, ਭਾਵੇਂ ਤੁਸੀਂ ਕਿਹੜੇ ਮੁਲਕ ਲੈ ਜਾਓ, ਤੇ ਨਾ ਸਰਦਾਰਾਂ ਦਾ ਆਪਣਾ ਚੇਂਜ ਮੁਲਕ ਹੁੰਦਾ। ਇਹ ਮੈਂ ਪੱਕੀ ਗਰੰਟੀ ਦਿੰਦੀ, ਨਾ Rashama ਬਦਲਦੀ ਤੇ ਨਾ ਸਰਦਾਰ ਜੀ ਬਦਲਦੇ।
ਹੂੰ
ਅਸੀਂ ਅਗਲੇ ਜਨਮਾਂ ਦੇ ਕੋਈ ਭੈਣ ਭਾਈ ਹੈ। ਤੇ ਉਂਝੇ ਮੈਂ ਸਾਰੇ ਵਲੀਆਂ ਦੀ, ਬਾਬਾ ਗੁਰੂ ਨਾਨਕ ਜੀ ਦੀ, ਅਸੀਂ ਸਾਰਿਆਂ ਦੀ ਇੱਜ਼ਤ ਕਰਦੇ।
ਬਿਲਕੁਲ।
ਖੁਦਾ ਗਾ ਮੈਂ ਅੰਮ੍ਰਿਤਸਰ ਗਈ, ਮੈਂ ਬਾਬਾ ਜੀ ਦੇ ਦਰਬਾਰ ਤੇ ਹੋ ਕੇ ਆਈ। ਫਿਰ ਉਹਨਾਂ ਦਾ ਮੈਂ ਸ਼ਬਦ ਸੁਣਾਇਆ ਤੇ ਮੈਂ ਤੁਹਾਨੂੰ ਇੱਕ ਸ਼ਬਦ ਸੁਣਾ ਰਹੀ ਹਾਂ ਮਿੱਤਰ ਪਿਆਰਿਆਂ ਨੂੰ। ਅਵਲ ਅੱਲਾ ਨੂਰ ਉਪਾਇਓ ਕੁਦਰਤ ਕੇ ਸਭ ਬੰਦੇ, ਇੱਕ ਨੂਰ ਤੇ ਸਭ ਜਗ ਉਪਜੋ ਕੋ ਭਲੇ ਕੋ ਮੰਦੇ। ਇਹ ਮੈਨੂੰ ਲਿਖ ਕੇ ਨਹੀਂ ਦਿੱਤਾ, ਮੇਰੀ ਕਿਤਾਬ ਪਾਕਿਸਤਾਨ ਰਹਿ ਗਈ।
ਉਂਝੇ ਮੈਂ ਅਲਿਫ ਬੇ ਪੜ੍ਹੀ ਹੋਈ ਹਾਂ ਸਰਦਾਰ ਜੀ।
ਵੀਰੋ, ਇਹ ਜਿਹੜਾ ਅਸੀਂ ਅੱਜ ਇੰਟਰਵਿਊ ਦੇਖਿਆ, ਇਹ ਪਾਕਿਸਤਾਨ ਦੀ ਇੱਕ ਬਹੁਤ ਮਸ਼ਹੂਰ ਪੰਜਾਬੀ ਗੁਲੂਕਾਰਾ Rashama ਸੀ, ਜਿਹੜੇ ਕਿ ਆਪਣੇ ਟਾਈਮ ਦੀ ਮਸ਼ਹੂਰ ਗੁਲੂਕਾ- ਗੁਲੂਕਾਰਾ ਸੀ। ਪੂਰੀ ਦੁਨੀਆ ਦੇ ਅੰਦਰ ਜਾਂਦੇ ਸੀ ਉੱਥੇ ਜਾ ਕੇ, ਲੇਕਿਨ ਕਿਉਂਕਿ ਘੱਟ ਪੜ੍ਹੇ ਸੀ, ਤੁਸੀਂ ਦੇਖਿਆ ਕਿ ਜਦੋਂ ਪਸ- ਪਰੇਸ਼ਾਨ ਹੋਏ, ਜਦੋਂ ਉਹਨੂੰ ਕੋਈ ਆਸਰਾ ਨਜ਼ਰ ਨਾ ਆਇਆ ਤੇ ਇੱਕ ਸਰਦਾਰ ਨਜ਼ਰ ਆਇਆ ਤੇ ਵੀਰੋ ਉਹਦੇ ਜਾਨ ਦੇ ਵਿੱਚ ਜਾਨ ਆ ਗਈ। ਕਿਉਂਕਿ ਸਾਡੇ ਜਿਹੜੇ ਪੁਰਾਣੇ ਦਾਦੀ ਦਾਦਾ, ਨਾਨੀ ਨਾਨਾ, ਜਿਹੜੇ ਉਧਰੋਂ ਪੰਜਾਬ ਚੋਂ ਹਿਜਰਤ ਕਰਕੇ ਇੱਧਰ ਆਏ ਆ, ਚੜ੍ਹਦੇ ਪੰਜਾਬ ਚੋਂ ਲਹਿੰਦੇ ਪੰਜਾਬ ਚ ਆਏ ਆ, ਉਹ ਵੀ ਦੱਸਦੇ ਆ ਕਿ ਸਿੱਖ ਤੇ ਮੁਸਲਮਾਨਾਂ ਦਾ ਆਪਸ ਵਿੱਚ ਕਿਸ ਤਰ੍ਹਾਂ ਦਾ ਤਾਲੁਕ ਸੀ, ਕਿਸ ਤਰ੍ਹਾਂ ਇਕੱਠੇ ਰਹਿੰਦੇ ਸੀ, ਕਿਸ ਤਰ੍ਹਾਂ ਭੈਣ ਭਰਾਵਾਂ ਵਰਗਾ ਉਹਨਾਂ ਦੇ ਅੰਦਰ ਪਿਆਰ ਸੀ। ਤੇ ਵੀਰੋ, ਤੁਸੀਂ ਦੇਖੋ ਕਿ ਉਹ ਔਰਤ ਕਿੰਨੀ ਜ਼ਿਆਦਾ, ਉਹ ਸਿੰਗਰ ਕਿੰਨੀ ਜ਼ਿਆਦਾ ਉਹਦੀ ਜਾਨ ਦੇ ਵਿੱਚ ਜਾਨ ਆ ਗਈ, ਉਹਦੀ ਪਰੇਸ਼ਾਨੀ ਦੂਰ ਹੋ ਗਈ ਕਿ ਸ਼ੁਕਰ ਹੈ ਮੈਨੂੰ ਸਰਦਾਰ ਮਿਲ ਗਏ, ਹੁਣ ਮੈਂ ਸੇਫ ਹਾਂ। ਕਿਉਂਕਿ ਵੀਰੋ, ਸਰਦਾਰ ਜਿਸ ਬੰਦੇ ਨੇ ਪੱਗ ਪਾਈ ਹੁੰਦੀ ਹੈ, ਉਹਨੂੰ ਇਸ ਚੀਜ਼ ਦੀ ਗਰੰਟੀ ਸਮਝਿਆ ਜਾਂਦਾ ਹੈ ਕਿ ਇਹ ਇੱਜ਼ਤਾਂ ਦੇ ਰਖਵਾਲੇ ਹੈ। ਕਿਉਂਕਿ ਜਦੋਂ ਨਾਦਰ ਸ਼ਾਹ ਆਇਆ ਸੀ, ਨਾਦਰ ਸ਼ਾਹ ਇੰਡੀਆ ਦੇ ਵਿੱਚੋਂ ਔਰਤਾਂ ਨੂੰ ਲੈ ਕੇ ਜਾ ਰਿਹਾ ਸੀ, ਮੁਸਲਮਾਨ, ਹਿੰਦੂ, ਸਿੱਖਾਂ ਦੀਆਂ, ਸਭ ਦੀਆਂ। ਤੇ ਉਸ ਟਾਈਮ ਕਿਸੇ ਨੇ ਅੱਗੇ ਹੋ ਕੇ, ਹਾਲਾਂਕਿ ਮੁਗਲਾਂ ਦੀ ਹਕੂਮਤ ਸੀ, ਮੁਗਲਾਂ ਨੇ ਵੀ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ, ਇੰਨਾ ਜ਼ਾਲਮ ਸੀ ਨਾਦਰ ਸ਼ਾਹ। ਲੇਕਿਨ ਸਰਦਾਰਾਂ ਨੇ, ਨਿਹੰਗ ਸਿੰਘਾਂ ਨੇ, ਗੁਰੂ ਦੇ ਸਿੱਖਾਂ ਨੇ ਰਾਤ ਨੂੰ ਬਾਰਾਂ ਵਜੇ ਜਾਂਦੇ ਸੀ, ਹਮਲਾ ਕਰਦੇ ਸੀ ਤੇ ਔਰਤਾਂ ਨੂੰ ਛੁਡਾ ਕੇ ਲੈ ਕੇ ਆਉਂਦੇ ਸੀ। ਤੇ ਉਹ ਨਾਦਰ ਸ਼ਾਹ ਵੀ ਪਰੇਸ਼ਾਨ ਹੋ ਗਿਆ ਸੀ ਕਿ ਇਹ ਕਿਹੜੀ ਕੌਮ ਹੈ, ਕਿੱਧਰੋਂ ਆਉਂਦੇ ਆ, ਕਿੱਧਰ ਜਾਂਦੇ ਆ, ਮੈਨੂੰ ਕੋਈ ਸਮਝ ਨਹੀਂ ਲੱਗਦੀ। ਨਾਦਰ ਸ਼ਾਹ ਨੇ ਮੁਗਲਾਂ ਨੂੰ ਤਬਾਹ ਬਰਬਾਦ ਕਰਕੇ ਰੱਖਤਾ ਤੇ ਉਸ ਨਾਦਰ ਸ਼ਾਹ ਨੂੰ ਸਿੱਖਾਂ ਨੇ ਫੜ ਕੇ ਤਬਾਹ ਬਰਬਾਦ ਕਰਕੇ ਰੱਖਤਾ। ਤੇ ਉਸ ਤੋਂ ਲੈ ਕੇ ਸਿੱਖਾਂ ਨੂੰ ਮੰਨਿਆ ਜਾਂਦਾ ਵਾ ਕਿ ਸਿੱਖ ਇੱਜ਼ਤਾਂ ਦੇ ਰਖਵਾਲੇ ਆ। ਅਗਰ ਕੋਈ ਅਕਸ਼ੇ ਕੁਮਾਰ, ਇੰਡੀਆ ਦੇ ਬੜੇ ਮਸ਼ਹੂਰ ਐਕਟਰ ਜਿਹੜੇ ਆ, ਉਹਨਾਂ ਨੇ ਕਿਹਾ ਸੀ ਕਿ ਅਗਰ ਬਾਹਰ ਦੇ ਮੁਲਕ ਮੈਂ ਆਪਣੀ ਬੇਟੀ ਜਾਂ ਬੀਵੀ ਨੂੰ ਕਿਸੇ ਟੈਕਸੀ ਡਰਾਈਵਰ ਦੇ ਨਾਲ ਭੇਜਣਾ ਹੋਵੇ ਤੇ ਮੈਂ ਸਰਦਾਰ, ਸਿੱਖ ਸਰਦਾਰਾਂ ਦਾ ਚੁਣਾਵ ਕਰਨਾ ਹੈ ਕਿ ਇਹ ਇਹਨੂੰ ਬਾਹਿਫਾਜ਼ਤ ਉਹਦੀ ਮੰਜ਼ਿਲ ਤੱਕ ਪਹੁੰਚਾ ਦੇਣਗੇ। ਕਿ ਇੰਨਾ ਜ਼ਿਆਦਾ ਲੋਕ ਸਿੱਖਾਂ ਦੇ ਉੱਪਰ ਟਰਸਟ ਕਰਦੇ ਆ। ਤੇ ਵੀਰੋ, ਇਹ ਟਰਸਟ ਕਿਸ ਤਰ੍ਹਾਂ ਹੈ? ਕਿਉਂਕਿ ਉਹਨਾਂ ਨੇ ਆਪਣਾ ਟਰਸਟ ਖੁਦ ਬਿਲਡ ਕੀਤਾ ਹੋਇਆ, ਲੋਕਾਂ ਦੀ ਮਦਦ ਕਰਦੇ ਆ। ਕੋਈ ਪਰੇਸ਼ਾਨੀ ਦੇ ਵਿੱਚ ਹੋਵੇ, ਕੋਈ ਮੁਸੀਬਤ ਦੇ ਵਿੱਚ ਹੋਵੇ, ਆਪਣਾ ਨੁਕਸਾਨ ਚਾਹੇ ਉਹਨਾਂ ਦਾ ਹੋ ਜਾਏ, ਲੇਕਿਨ ਦੂਸਰਿਆਂ ਦੀ ਮਦਦ ਕਰਦੇ ਆ। ਫਿਰ ਗੁਰੂ ਨਾਨਕ ਦੇਵ ਜੀ ਨੇ ਜਿਸ ਤਰ੍ਹਾਂ ਕਿਹਾ ਕਿ ਕਿਰਤ ਕਰੋ ਤੇ ਵੰਡ ਛਕੋ। ਵੀਰੋ, ਪੂਰੀ ਦੁਨੀਆ ਦੇ ਵਿੱਚ ਗੁਰਦੁਆਰਿਆਂ ਦੇ ਅੰਦਰ ਲੰਗਰ ਲਾਇਆ ਜਾਂਦਾ ਵੈ, ਲੋਕਾਂ ਨੂੰ ਲੰਗਰ ਖਿਲਾਇਆ ਜਾਂਦਾ ਵੈ ਤੇ ਇਹ ਨਹੀਂ ਦੇਖਿਆ ਜਾਂਦਾ ਕਿ ਇਹਦਾ ਧਰਮ ਕੀ ਹੈ, ਕਿਹੜੇ ਧਰਮ ਦਾ ਵੈ। ਜਿਹੜਾ ਵੀ ਗੁਰਦੁਆਰੇ ਜਾਂਦਾ ਵੈ, ਉਹਨੂੰ ਲੰਗਰ ਖਵਾਇਆ ਜਾਂਦਾ ਤੇ ਉਹਦੀ ਮਦਦ ਕੀਤੀ ਜਾਂਦੀ ਹੈ। ਸਰਦਾਰ ਲੋਕ ਲੋਕਾਂ ਦੀ ਮਦਦ ਕਰਨ ਵਾਸਤੇ, ਲੋਕਾਂ ਦੀ ਹੈਲਪ ਕਰਨ ਵਾਸਤੇ ਇੱਕ ਪੋਜ਼ਿਟਿਵ ਫੇਸ ਦੇ ਤੌਰ ਦੇ ਉੱਤੇ ਜਾਣੇ ਜਾਂਦੇ ਆ। ਵੀਰੋ, ਇਹ ਬਹੁਤ ਇੱਕ ਵਧੀਆ ਤੇ ਚੰਗੀ ਗੱਲ ਹੈ। ਤੇ ਵੀਰੋ, ਤੁਹਾਨੂੰ ਸਾਡੀ ਅੱਜ ਦੀ ਵੀਡੀਓ ਕਿਸ ਤਰ੍ਹਾਂ ਲੱਗੀ, ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਨਾ। ਆਪਣਾ ਢੇਰ ਸਾਰਾ ਖਿਆਲ ਰੱਖਣਾ, ਦੁਆ ਮੇਂ ਯਾਦ ਰੱਖਣਾ। ਅੱਲਾ ਹਾਫਿਜ਼।